ਤੇ ਇਸੇ ਹੀ ਅਸਥਾਨ ਤੋਂ, ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਤੋਂ ਇਤਿਹਾਸ ਸਾਕਾ ਪੋਹ ਦੀ ਸ਼ੁਰੂਆਤ ਹੁੰਦੀ ਹੈ। ਇਸੇ ਹੀ ਅਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਆਪਣੇ ਪਰਿਵਾਰ ਸਮੇਤ, ਸਿੰਘਾਂ ਸਮੇਤ ਆਪਣੇ ਜੀਵਨ ਦੇ ਸੁਨਹਿਰੀ ਪਲ ਬਤੀਤ ਕਰਦੇ ਨੇ। ਸੰਗਤ ਜੀ, ਆਓ ਆਪਾਂ ਆਪਣੀ ਸੁਰਤ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਾਂ ਦੀ ਪੁਰੀ ਦੀ ਪਾਵਨ ਧਰਤ ਸ੍ਰੀ ਕੇਸਗੜ੍ਹ ਸਾਹਿਬ ਦੇ ਖੁੱਲ੍ਹੇ ਮੈਦਾਨ ਅੰਦਰ ਪੰਜ ਮਰਜੀਵੜਿਆਂ ਨੂੰ ਨਵੀਂ ਪਹਿਚਾਣ ਦਿੰਦਿਆਂ ਆਪਣੇ ਪਿਆਰੇ ਬਣਾਇਆ ਸੀ। ਗੁਰੂ ਸਾਹਿਬ ਜੀ ਨੇ ਇਸ ਪਾਵਨ ਨਗਰੀ ਵਿੱਚ ਖਾਲਸਾ ਖਾਲਸਾ ਪੰਥ ਤੇ ਖਾਲਸੇ ਨੂੰ ਤਿਆਰ ਬਰ ਤਿਆਰ ਸਿੰਘਾਂ ਵਿੱਚ ਤਬਦੀਲ ਕਰਕੇ ਸਮੇਂ ਦੇ ਹੁਕਮਰਾਨ ਔਰੰਗਜ਼ੇਬ ਦੇ ਸਨਮੁਖ ਜ਼ਬਰ ਬਨਾ ਸਬਰ ਦੀ ਨਵੀਂ ਪਰਿਭਾਸ਼ਾ ਪੇਸ਼ ਕੀਤੀ ਸੀ। ਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਨੇ ਆਪੇ ਗੁਰਚੇਲਾ ਬਣ ਕੇ ਖੰਡੇ ਦੀ ਪਹੁਲ ਵੀ ਪ੍ਰਾਪਤ ਕੀਤੀ ਅਤੇ ਫਿਰ ਇਸ ਪਰਿਵਾਰ ਨੂੰ ਇਸੇ ਖਾਲਸੇ ਪੰਥ ਦੇ ਰਾਹਗੀਰ ਵੀ ਬਣਾਇਆ ਸੀ। ਅਨੰਦਪੁਰ ਸਾਹਿਬ ਦੀ ਪਾਵਨ ਨਗਰੀ ਖਾਲਸਾਈ ਖੇੜੇ ਦੇ ਨਿੱਤ ਨਵੇਂ ਪੈਗਾਮਾਂ ਨੂੰ ਪਸਾਰਨ ਲੱਗੀ। ਪੰਜ ਕਕਾਰੀ ਖਾਲਸਾ ਤੇਗਾਂ, ਢਾਲਾਂ ਤੇ ਕਿਰਪਾਨਾਂ ਦਾ ਵੀ ਸੰਗ ਕਰਨ ਲੱਗਿਆ। ਰਣਜੀਤ ਨਗਾਰੇ ਦੀ ਚੋਟ ਪਹਾੜਾਂ ਵਿੱਚ ਗੂੰਜਣ ਲੱਗੀ। ਜ਼ਾਲਮ ਹਕੂਮਤ ਦੇ ਥੰਮ੍ਹ ਥਿਰਕਣ ਲੱਗਦੇ ਨੇ। ਉਧਰ ਖਾਲਸਾ ਆਨੰਦਾਂ ਦੀ ਪੁਰੀ ਨੂੰ ਵਹੀਰਾਂ ਘੱਤਣ ਲੱਗਦਾ ਹੈ। ਇਸ ਨੂੰ ਸਮੇਂ ਦੀ ਹਕੂਮਤ ਔਰੰਗਜ਼ੇਬ, ਪਹਾੜੀ ਰਾਜੇ ਅਤੇ ਗੁਰੂ ਘਰ ਦੇ ਦੋਖੀ ਬਿਲਕੁਲ ਵੀ ਸਹਾਰ ਨਾ ਸਕੇ, ਬਰਦਾਸ਼ਤ ਨਾ ਕਰ ਸਕੇ। ਕਈ ਨਿੱਕੀਆਂ ਮੋਟੀਆਂ ਜੰਗਾਂ ਤੋਂ ਬਾਅਦ ਆਪਣੇ ਜਰਨੈਲਾਂ ਨੂੰ ਇਸ ਖਾਲਸਾਈ ਤਾਕਤ ਨੂੰ ਰੋਕਣ ਲਈ ਸਖਤ ਫਰਮਾਨ ਵੀ ਜਾਰੀ ਕਰਨ ਲੱਗੇ। ਇਸ ਦੌਰਾਨ ਇੱਕ ਸਾਜ਼ਿਸ਼ ਦੇ ਤਹਿਤ ਆਨੰਦਾਂ ਦੀ ਪੁਰੀ ਨੂੰ ਚਾਰੇ ਪਾਸੋਂ ਘੇਰਾ ਪਾ ਲਿਆ। ਦੂਜੇ ਪਾਸੇ ਗੁਰੂ ਦੇ ਸਿੰਘ ਜ਼ਾਲਮ ਅਤੇ ਜ਼ੁਲਮ ਨੂੰ ਰੋਕਣ ਲਈ ਪਹਿਰੇਦਾਰ ਬਣ ਕੇ ਗੁਰੂ ਸਾਹਿਬ ਜੀ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਸਨ। ਕਿਲ੍ਹੇ ਦੇ ਅੰਦਰ ਰਸਦ ਪਾਣੀ ਖਤਮ ਹੋ ਰਿਹਾ ਸੀ। ਸਿੰਘ ਗੁਰੂ ਜੀ ਦੇ ਪਿਆਰ ਵਿੱਚ ਜੂਝਦੇ ਰਹੇ। ਇਸੇ ਵੇਲੇ ਤੋਂ ਹੀ ਸਫ਼ਰ ਏ ਸ਼ਹਾਦਤ ਸਾਕਾ ਪੋਹ ਸ਼ੁਰੂ ਹੁੰਦਾ ਹੈ। ਲੁਕਾਈ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਲੁਕਾਈ ਦਿਆਂ ਦੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।